ਭਾਜੀ, ਕੀ ਨਾਂ ਤੁਹਾਡਾ, ਕਿੱਥੋਂ ਕਿੱਥੇ ਜਾ ਰਹੇ ਸੀ?
ਮਲਕੀਤ ਸਿੰਘ, airport ਤੋਂ ਆ ਰਹੀ, ਘਰ ਨੂੰ ਜਾ ਰਹੀ ਲੁਧਿਆਣੇ।
ਓਕੇ, ਕੀ ਗੱਲ ਹੋਈ?
ਹਾਂਜੀ?
ਕੀ ਗੱਲਬਾਤ ਹੋਈ?
ਪਤਾ ਨਹੀਂ ਲੱਗਿਆ ਜੀ ਮੈਨੂੰ ਬਸ।
ਤੇ ਕਿਹੜੀ ਗੱਡੀ ਨਾਲ ਕਿਹੜੀ ਗੱਡੀ ਨਾਲ ਹੋਇਆ?
ਉਹ ਬੱਸ 'ਚ ਵੱਜੀ ਗੱਡੀ ਸਾਡੀ ਆ।
ਓਕੇ, ਕਿਹੜੀ ਗੱਡੀ ਸੀ?
ਕਿਹੜੀ ਜੀ? ਤੀਜਾ ਸੀਗੀ।
ਬਰੀਜਾ ਸੀ। ਕਿਹੜੀ ਗੱਡੀ 'ਚ ਵੱਜੀ?
ਬੱਸ 'ਚ ਵੱਜੀ।
ਰੋਡਵੇਜ ਹੈ ਨਾ? ਰੋਡਵੇਜ। ਕੋਈ ਜਾਨੀ ਨੁਕਸਾਨ ਤਾਂ ਨਹੀਂ ਰਿਹਾ?
ਨਹੀਂ ਜੀ।
ਤੁਹਾਡੇ ਸੱਟਾਂ ਲੱਗੀਆਂ ਨਾਰਮਲ?
ਮਾੜੀ ਮੋਟੀ ਮੇਰੀ ਮਿੱਟੀ ਤੇ ਲੱਗੀ ਆ।
ਗੱਡੀ ਲੱਗੀ ਹੈ, ਠੀਕ ਹੈ ਆਪ?
ਹਾਂ, ਲੈ ਕੇ ਗਿਆ ਹੋਰ ਮੜ ਜਾ ਤੇ ਦੰਦ ਜਿਹਾ ਤੇ ਲੱਗੀ ਆ।
ਠੀਕ। ਭਾਜੀ, ਕੀ ਨਾਂ ਹੈ, ਕੀ ਗੱਲਬਾਤ ਹੋਈ ਹੈ, ਤੁਸੀਂ ਕੰਡਕਟਰ ਹੋ?
ਭਾਈ, ਮੈਂ ਕਨੈਕਟਰਾਂ ਬੱਸ ਦਾ। ਅਸੀਂ ਬੱਸ ਲੈ ਕੇ ਜਾ ਰਹੇ ਹਾਂ ਤੇ ਆ ਬਾਈਕ ਬੱਸ ਦਾ ਕਾਰ ਨਾ ਪਿੱਛੋਂ ਆਈ ਬਰੀਜਾ ਗੱਡੀ।
ਅੱਛਾ ਜੀ।
ਤੇ ਇਹ ਕਾਫੀ ਸਪੀਡ ਤੇ ਹੀ ਗੱਡੀ ਇਹਨਾਂ ਚੱਲ ਹਾਂ, ਬਰੀਜਾ ਵਾਲੇ ਕਾਫੀ ਸਪੀਡ ਤੇ ਗੱਡੀ, ਇਹ ਚੱਲਦੀ ਬੱਸ ਦੇ ਨਾ ਪਿੱਛੇ ਲੈ ਕੇ ਗੱਡੀ ਇਹਨਾਂ ਨੇ ਵਿੱਚ ਵਾੜਤੀ ਗੱਡੀ।
ਓਕੇ, ਵਿੱਚ ਮਾਰੀ?
ਹਾਂਜੀ ਹਾਂਜੀ।
ਕੋਈ ਨੁਕਸਾਨ ਤਾਂ ਨਹੀਂ?
ਨਾ, ਨੁਕਸਾਨ ਨਹੀਂ, ਬਚਾ ਰਹੇਗਾ ਜੇ। ਇਹਨਾਂ ਨੇ ਇਹਨਾਂ ਕਿਹਾ ਵੀ ਸਾਡੀ ਆਪਣੀ ਗਲਤੀ, ਬ- ਅੱਗੇ ਕਾਰ ਵਾਲਿਆਂ ਨੇ ਕਿਹਾ ਵੀ ਸਾਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਅੱਗੇ ਬੱਸ ਜਾਂਦੀ ਹੈ।
ਰੋਡਵੇਜ ਬੱਸ?
ਹਾਂ, ਸਾਡੀ ਪੰਜਾਬ ਰੋਡਵੇਜ਼ ਦੀ ਬੱਸ ਹੈ ਜੀ। ਇਹ ਆਪ ਚ ਨਾ ਗੱਲਾਂ ਬਾਤਾਂ ਲੱਗੇ ਹੋਏ ਸੀ, airport ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਚੜਾ ਕੇ ਆਏ ਨੇ, ਸ਼ਾਇਦ ਕੋਈ ਨਾ ਨੀਂਦ ਨੂੰਦ ਦੇ ਵਿੱਚ ਸੀ, ਤਾਂ ਕਰਕੇ ਇਹਨਾਂ ਨੂੰ ਬੱਸ ਦਾ ਪਤਾ ਨਹੀਂ ਲੱਗਿਆ ਵੀ ਅੱਗੇ ਬੱਸ ਜਾ ਰਹੀ ਹੈ। ਸਿੱਧੀ ਲੈ ਕੇ ਵਿੱਚ ਵਾੜਤੀ ਪਿਛਲੇ ਪਾਸੇ ਨਾਲ।
ਗੱਡੀ ਵੱਜੀ ਆ, ਉਹਨੂੰ ਅਸੀਂ ਹਸਪੀਟਲ ਛੱਡਿਆ ਬਸ।
ਹੈਲੋ ਹੈਲੋ ਸਰ, ਇੱਕ ਐਕਸੀਡੈਂਟ ਹੋਇਆ ਰੋਡਵੇਜ ਬੱਸ ਦਾ ਤੇ ਇੱਕ ਬ- ਗੱਡੀ ਕਾਰ ਦਾ, ਕੀ ਲੱਗਦਾ ਕਿੰਨਾ ਕੁ ਨੁਕਸਾਨ ਹੋਇਆ?
ਇਹ ਗੱਡੀ ਲੁਧਿਆ- ਮੈਂ ਇਸੇ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਮੇਨ ਹਾਈਵੇ ਗੁਰਾਇਆ ਫਿਲੌਰ ਤੇ ਚੱਲਦੇ ਹਾਂ ਅਸੀਂ। ਸਾਨੂੰ ਫੋਨ ਆਇਆ ਸੀਗਾ ਥਾਣੇ ਫਿਲੌਰ ਤੋਂ ਵੀ ਇੱਕ ਐਕਸੀਡੈਂਟ ਹੋ ਗਿਆ ਵਾ ਤੇ ਇਹਦੇ ਵਿੱਚ ਇੱਕ ਲੇਡੀ ਦੇ ਸੱਟ ਲੱਗੀ ਆ, ਉਹਨੂੰ ਅਸੀਂ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਏ ਆ।
ਕਿੱਦਾਂ ਦੇ ਹਾਲਾਤ ਸੀਗੇ?
ਬਿਲਕੁਲ ਠੀਕ ਆ, ਜਿੱਦਾਂ ਨਾਰਮਲ ਸੱਟ ਹੈ, ਕੋਈ ਜ਼ਿਆਦਾ ਨਹੀਂ ਹੈ।
ਸਾਡੇ ਆ?
ਹਾਂਜੀ।
ਕਿਹਦਾ ਕਸੂਰ ਲੱਗਦਾ, ਕੀ ਲੱਗਦਾ ਤੁਹਾਨੂੰ ਤੁਸੀਂ?
ਇਹ ਤਾਂ ਹੁਣ ਨੋਰਮਲ।
ਨਾਰਮਲ ਹੈ। ਓਕੇ।